ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਣੀ ਪਿਛਲੀ ਵੀਡੀਓ 'ਚ ਅਸੀਂ ਜਾਣਿਆ ਸੀ ਕਿ ਗੁਰੂ ਹਰਕ੍ਰਿਸ਼ਨ ਜੀ ਜਦੋਂ ਦਿੱਲੀ ਜਾ ਰਹੇ ਸੀ ਤਾਂ ਉੱਥੇ ਉਹ ਪੰਜੋਖਰਾ ਪਿੰਡ ਵਿੱਚ ਰੁਕੇ ਸੀ ਤੇ ਅੱਗੇ ਪੰਜੋਖਰਾ ਪਿੰਡ ਵਿੱਚ ਜਾ ਕੇ ਕੀ ਹੋਇਆ, ਉਹ ਆਪਾਂ ਇਸ ਵੀਡੀਓ ਵਿੱਚ ਜਾਣਾਂਗੇ। ਜਦੋਂ ਗੁਰੂ ਜੀ ਪੰਜੋਖਰੇ ਵਿਖੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਸੀ ਤਾਂ ਇੱਕ ਸਿੱਖ ਨੇ ਆ ਕੇ ਇੱਕ ਘਮੰਡੀ ਪੰਡਿਤ ਬਾਰੇ, ਜੋ ਕਿ ਉੱਥੇ ਗੁਆਂਢ ਵਿੱਚ ਹੀ ਰਹਿੰਦਾ ਸੀ, ਗੁਰੂ ਜੀ ਨੂੰ ਦੱਸਿਆ। ਬ੍ਰਾਹਮਣ ਨੇ ਗੁਰੂ ਜੀ ਦਾ ਨਾਮ ਪੁੱਛਿਆ ਸੀ ਤੇ ਇਹ ਜਾਣ ਕੇ ਕਿ ਉਹਨਾਂ ਦਾ ਨਾਮ ਹਰਕ੍ਰਿਸ਼ਨ ਹੈ ਤਾਂ ਉਹ ਬੜਾ ਕ੍ਰੋਧਿਤ ਹੋਇਆ ਸੀ ਤੇ ਉਹ ਕਹਿਣ ਲੱਗਾ ਕਿ ਭਗਵਤ ਦੇ ਕਵੀ, ਜਿਸ ਦਾ ਕੋਈ ਸਾਨੀ ਨਹੀਂ, ਉਸ ਪ੍ਰਭੂ ਨੂੰ ਸਿਰਫ ਕ੍ਰਿਸ਼ਨ ਆਖਿਆ ਗਿਆ ਤੇ ਗੁਰੂ ਆਪਣੇ ਆਪ ਨੂੰ ਸ਼੍ਰੀ ਹਰਿਕ੍ਰਿਸ਼ਨ ਕਹਿੰਦਾ ਹੈ, ਜਿਵੇਂ ਆਪਣੇ ਆਪ ਨੂੰ ਉਹ ਕ੍ਰਿਸ਼ਨ ਨਾਲੋਂ ਵੀ ਸ਼੍ਰੇਸ਼ਠ ਸਮਝਦਾ ਹੋਵੇ। ਜੇ ਉਹ ਸੱਚਮੁੱਚ ਇੰਨਾ ਵੱਡਾ ਗੁਰੂ ਹੈ ਤਾਂ ਮੇਰੇ ਨਾਲ ਗੀਤਾ ਦੇ ਅਰਥ ਕਰਕੇ ਦੱਸੇ। ਗੁਰੂ ਜੀ ਨੇ ਉਸ ਇਤਲਾਈਏ ਨੂੰ ਕਿਹਾ, ਵਿਦਵਤਾ ਦੀਆਂ ਅੱਖਾਂ ਤਾਂ ਠੀਕ ਨੇ, ਪਰ ਅਭਿਮਾਨ ਦੇ ਕੁੱਕਰਿਆਂ ਨੇ ਉਸ ਨੂੰ ਅੰਨ੍ਹਾ ਕਰ ਦਿੱਤਾ ਤੇ ਉਹ ਪਰਮਾਤਮਾ ਨੂੰ ਵੇਖਣ ਤੋਂ ਅਸਮਰੱਥ ਹੈ। ਅਭਿਮਾਨੀ ਸਭ ਵਿਅਕਤੀਆਂ ਨੂੰ ਆਪਣੇ ਤੋਂ ਹੇਚ ਹੀ ਸਮਝਦੇ ਨੇ। ਪਰੰਤੂ ਸਿੱਖ ਨੇ ਗੁਰੂ ਜੀ ਨੂੰ ਮਨਾ ਲਿਆ ਕਿ ਉਹ ਪੰਡਿਤ ਨੂੰ ਆਉਣ ਦੀ ਆਗਿਆ ਦੇ ਦੇਣ। ਜਦੋਂ ਪੰਡਿਤ ਆਇਆ ਤਾਂ ਉਸਨੇ ਗੁਰੂ ਜੀ ਨੂੰ ਪ੍ਰਣਾਮ ਵੀ ਨਾ ਕੀਤਾ, ਪਰੰਤੂ ਬੇਤੁਲਕ ਹੋ ਕੇ ਉਹਨਾਂ ਦੇ ਕੋਲ ਬੈਠ ਗਿਆ। ਫਿਰ ਉਸਨੇ ਕਿਹਾ, ਤੁਸੀਂ ਜੋ ਆਪਣੇ ਆਪ ਨੂੰ ਸ਼੍ਰੀ ਹਰਿਕ੍ਰਿਸ਼ਨ ਕਹਾਉਂਦੇ ਹੋ, ਕੀ ਤੁਸੀਂ ਪ੍ਰਭੂ ਕ੍ਰਿਸ਼ਨ ਨਾਲੋਂ ਵੀ ਮਹਾਨ ਹੋ? ਮੈਨੂੰ ਥੋੜ੍ਹਾ ਕੁ ਸਮਾਂ ਗੀਤਾ ਦੇ ਅਰਥ ਕਰਕੇ ਸਮਝਾਓ। ਤਾਂ ਗੁਰੂ ਜੀ ਨੇ ਉੱਤਰ ਦਿੱਤਾ, ਅੱਜ ਕੱਲ੍ਹ ਦੇ ਪੰਡਿਤ ਅਸਲੀ ਵਿਦਵਾਨ ਨਹੀਂ, ਉਹ ਗਲਾਦੜ ਦੇ ਵਾਦ ਵਿਵਾਦੀ ਨੇ ਤੇ ਦਿਨੋਂ ਦਿਨ ਨਿੱਘਰਦੇ ਜਾ ਰਹੇ ਨੇ ਤੇ ਭਵਿੱਖ ਵਿੱਚ ਉਹ ਧਰਮ ਬਾਰੇ ਹੋਰ ਵੀ ਘੱਟ ਧਰਮੀ ਹੋਣਗੇ। ਜੋ ਬ੍ਰਾਹਮਣ ਜਾਣਦੇ ਨੇ ਉਹ ਸਹੀ ਗਿਆਨ ਨਹੀਂ ਹੈ, ਉਹ ਪਰਮਾਤਮਾ ਨੂੰ ਭੁੱਲ ਚੁੱਕੇ ਨੇ। ਮੈਂ ਗੀਤਾ ਨਹੀਂ ਪੜ੍ਹੀ ਤੇ ਜੇ ਮੈਂ ਇਹਦੇ ਅਰਥਾਂ ਤੇ ਤੇਰੇ ਨਾਲ ਵਿਚਾਰ ਕਰਾਂਗਾ, ਤੂੰ ਕਹੇਂਗਾ ਕਿ ਅਮੀਰ ਪਿਤਾ ਦਾ ਪੁੱਤਰ ਹੋਣ ਕਾਰਨ ਮੈਂ ਘਰ ਹੀ ਨਿੱਜੀ ਅਧਿਆਪਕ ਰੱਖ ਕੇ ਇਹ ਪੜ੍ਹਦਾ ਰਿਹਾ ਹੋਵਾਂਗਾ, ਜਦੋਂ ਕਿ ਮੈਨੂੰ ਇਹਦੇ ਅਰਥ ਰੂਹਾਨੀ ਸ਼ਕਤੀ ਨਾਲ ਕਰਨੇ ਚਾਹੀਦੇ ਨੇ। ਜਾਂ ਤੂੰ ਕੋਈ ਗੰਵਾਰ ਪੇਂਡੂ ਲਿਆ ਜੋ ਤੇਰੇ ਨਾਲ ਚਰਚਾ ਕਰੇ ਤੇ ਜਦੋਂ ਤੂੰ ਉਸ ਨੂੰ ਮਾਤ ਦੇ ਦਿੱਤੀ ਤਾਂ ਮੈਂ ਤੇਰੇ ਨਾਲ ਗੱਲਬਾਤ ਕਰਾਂਗਾ। ਬ੍ਰਾਹਮਣ ਜਾ ਕੇ ਇੱਕ ਅਬੋਧ ਅਨਪੜ੍ਹ ਮਾਛੀ ਨੂੰ, ਜਿਸ ਦਾ ਨਾਮ ਛੱਜੂ ਸੀ, ਨਜ਼ਦੀਕ ਦੇ ਪਿੰਡ ਤੋਂ ਲੈ ਕੇ ਆਇਆ। ਗੁਰੂ ਜੀ ਨੇ ਉਹਦੇ ਚਿਹਰੇ ਤੇ ਭਰਮੀ ਨਜ਼ਰ ਮਾਰੀ ਤੇ ਕਿਹਾ, ਤੂੰ ਤਾਂ ਧਰਮ ਦਾ ਮਹਾਨ ਵਿਦਵਾਨ ਬਣ ਗਿਆ। ਤੂੰ ਬ੍ਰਾਹਮਣ ਨਾਲ ਹੁਣ ਸ਼ਸਤਰਾਰਥ ਕਰ। ਬ੍ਰਾਹਮਣ ਤੇ ਮਾਛੀ ਤਦੋਂ ਹੀ ਚਰਚਾ ਕਰਨ ਲੱਗੇ।
ਤੇ ਮਾਛੀ ਨੇ ਅਜਿਹੇ ਵਿਦਵਤਾਪੂਰਨ ਉੱਤਰ ਦਿੱਤੇ ਕਿ ਬ੍ਰਾਹਮਣ ਹੈਰਾਨ ਤੇ ਅਵਾਕ ਰਹਿ ਗਿਆ। ਪ੍ਰਸ਼ਨਾਂ-ਉੱਤਰਾਂ ਦਾ ਸੰਬੰਧ ਹਿੰਦੂ ਧਰਮ ਨਾਲ ਸੀ। ਪੰਡਿਤ ਨੂੰ ਯਕੀਨ ਹੋ ਗਿਆ ਕਿ ਗੁਰੂ ਜੀ ਨੇ ਮਾਛੀ ਵਿੱਚ ਅਲੌਕਿਕ ਸ਼ਕਤੀ ਭਰ ਦਿੱਤੀ ਹੈ। ਫਿਰ ਉਸਨੇ ਗੁਰੂ ਜੀ ਪਾਸੋਂ ਆਪਣੀ ਬੇਤੁਕੱਲਫ਼ੀ, ਜੋ ਉਸਨੇ ਗੁਰੂ ਜੀ ਪਾਸ ਆਉਣ ਸਮੇਂ ਵਿਖਾਈ ਸੀ, ਉਹਦੀ ਮਾਫ਼ੀ ਮੰਗੀ। ਬ੍ਰਾਹਮਣ ਨੇ ਇਹ ਵੀ ਕਿਹਾ, "ਤੁਸੀਂ ਸੱਚਮੁੱਚ ਹੀ ਰੱਬੀ ਰੂਪ ਕ੍ਰਿਸ਼ਨ ਹੋ, ਮੈਨੂੰ ਆਪਣਾ ਚੇਲਾ ਬਣਾ ਲਵੋ।" ਗੁਰੂ ਜੀ ਨੇ ਅਜਿਹਾ ਹੀ ਕੀਤਾ ਤੇ ਉਸ ਨੂੰ ਨਿਮਰਤਾ ਦਾ ਉਪਦੇਸ਼ ਦਿੱਤਾ। ਰਾਜਾ ਜੈ ਸਿੰਘ ਗੁਰੂ ਜੀ ਦਾ ਨੰਗੇ ਪੈਰੀਂ ਚੱਲ ਕੇ ਸਵਾਗਤ ਕਰਨ ਆਇਆ। ਬਾਦਸ਼ਾਹ ਨੇ ਗੁਰੂ ਜੀ ਦੇ ਆਉਣ 'ਤੇ ਬਹੁਤ ਸਾਰੇ ਤੋਹਫ਼ੇ ਭੇਜੇ ਤੇ ਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਕੀਤੀ। ਬਾਦਸ਼ਾਹ ਦੇ ਸੰਦੇਸ਼ ਦੇ ਉੱਤਰ ਵਜੋਂ ਗੁਰੂ ਜੀ ਨੇ ਕਿਹਾ, "ਮੇਰਾ ਵੱਡਾ ਭਰਾ ਬਾਦਸ਼ਾਹ ਕੋਲ ਹੈ ਤੇ ਜੋ ਕੁਝ ਬਾਦਸ਼ਾਹ ਚਾਹੁੰਦਾ ਹੈ, ਉਹ ਕਰਨ ਲਈ ਉਹ ਤਿਆਰ ਹੈ। ਮੈਂ ਬਾਦਸ਼ਾਹ ਨੂੰ ਨਹੀਂ ਮਿਲ ਸਕਦਾ। ਮੇਰੇ ਪਿਤਾ ਨੇ ਆਖਰੀ ਸਮੇਂ ਕਿਹਾ ਸੀ ਕਿ ਮੇਰਾ ਵੱਡਾ ਭਰਾ ਹੀ ਸਭ ਰਾਜਸੀ ਵਿਵਹਾਰ ਬਾਦਸ਼ਾਹ ਦੇ ਨਾਲ ਕਰਿਆ ਕਰੇਗਾ ਤੇ ਮੈਨੂੰ ਉਹਨਾਂ ਦੇ ਕੰਮ ਵਿੱਚ ਦਖਲ ਨਾ ਦੇਣ ਲਈ ਕਿਹਾ ਗਿਆ ਸੀ। ਮੇਰਾ ਕਾਰਜ ਸੱਚੇ ਨਾਮ ਦਾ ਉਪਦੇਸ਼ ਦੇਣਾ ਹੈ। ਭਰਾ ਜਿੰਨਾ ਕੋਈ ਪਿਆਰਾ ਨਹੀਂ ਹੁੰਦਾ ਤੇ ਨਾਲ ਹੀ ਉਸ ਜਿੱਡਾ ਵੱਡਾ ਕੋਈ ਵੀ ਵੈਰੀ ਨਹੀਂ ਹੁੰਦਾ। ਜੋ ਸਲੂਕ ਬਾਦਸ਼ਾਹ ਨੇ ਆਪਣੇ ਭਰਾਵਾਂ ਨਾਲ ਕੀਤਾ ਹੈ, ਉਹੋ ਹੀ ਵੇਖ ਲਵੋ। ਰਾਮ ਰਾਏ ਵੀ ਮੇਰੇ ਨਾਲ ਬਹੁਤ ਵੈਰ ਭਾਵ ਰੱਖਦਾ ਹੈ ਤੇ ਜੇ ਬਾਦਸ਼ਾਹ ਨੇ ਮੁਲਾਕਾਤ ਕਰਕੇ ਮੇਰਾ ਹੋਰ ਸਤਿਕਾਰ ਕੀਤਾ ਤਾਂ ਰਾਮ ਰਾਏ ਹੋਰ ਵਿਰੋਧ ਕਰਨ ਲੱਗ ਪਵੇਗਾ। ਇਸ ਲਈ ਪਰਿਵਾਰਾਂ ਵਿੱਚ ਹੋਰ ਵਿਵਾਦ ਵਧਣ ਤੋਂ ਰੋਕਿਆ ਜਾਣਾ ਹੀ ਚੰਗਾ ਹੈ। ਇਸੇ ਕਾਰਨ ਤੇ ਕਈ ਹੋਰ ਕਾਰਨਾਂ ਕਰਕੇ ਮੇਰੇ ਪਿਤਾ ਨੇ ਬਾਦਸ਼ਾਹ ਨਾਲ ਮਿਲਣ ਤੋਂ ਮੈਨੂੰ ਰੋਕਿਆ ਸੀ।" ਜਦੋਂ ਇਸ ਗੱਲਬਾਤ ਦੀ ਇਤਲਾਹ ਬਾਦਸ਼ਾਹ ਨੂੰ ਦਿੱਤੀ ਗਈ ਤਾਂ ਉਹ ਇਹ ਸੁਣ ਕੇ ਹੈਰਾਨ ਹੋ ਗਿਆ ਕਿ 7 ਸਾਲ ਦੇ ਬੱਚੇ ਨੇ ਇੰਨਾ ਕੁਝ ਕਿਹਾ। ਉਸਨੇ ਕਿਹਾ ਕਿ ਗੁਰੂ ਜੀ ਪਾਸ ਜ਼ਰੂਰ ਹੀ ਦੈਵੀ ਸ਼ਕਤੀ ਹੈ ਤੇ ਉਸ ਨੂੰ ਨਾਰਾਜ਼ ਕਰਕੇ ਕੁਝ ਪ੍ਰਾਪਤ ਨਹੀਂ ਹੋਏਗਾ। ਅਜਿਹੇ ਚੰਗੇ ਵਿਚਾਰਾਂ ਦਾ ਲਿਸ਼ਕਾਰਾ ਔਰੰਗਜ਼ੇਬ ਦੇ ਮਨ ਵਿੱਚ ਕੁਝ ਛਿਨਾਂ ਲਈ ਹੀ ਰਿਹਾ। ਉਹ ਵਿਚਾਰ ਤਾਂ ਕਾਲੇ ਬੱਦਲਾਂ ਵਿੱਚ ਕਾਲੀ ਰਾਤ ਨੂੰ ਬਿਜਲੀ ਦੀ ਲਿਸ਼ਕ ਮਾਤਰ ਹੀ ਸੀ, ਜੋ ਝੱਟ ਹੀ ਧਰਤ ਦੇ ਦ੍ਰਿਸ਼ ਤੋਂ ਅਲੋਪ ਹੋ ਕੇ ਪਹਿਲਾਂ ਨਾਲੋਂ ਵੀ ਜ਼ਿਆਦਾ ਹਨੇਰਾ ਕਰੀ ਜਾਂਦੀ ਸੀ। ਔਰੰਗਜ਼ੇਬ ਠੀਕ ਮੌਕੇ ਦਾ ਇੰਤਜ਼ਾਰ ਕਰਦਾ ਰਿਹਾ, ਕਿਉਂਕਿ ਉਹ ਜਾਣਦਾ ਸੀ ਕਿ ਗੁਰੂ ਉਸ ਨੂੰ ਜ਼ਰੂਰ ਹੀ ਇੱਛਤ ਮੁਲਾਕਾਤ ਦਾ ਸਮਾਂ ਦੇਣਗੇ।
ਸਿੱਖ ਸੰਗਤ ਵਹੀਰਾਂ ਬੰਨ੍ਹ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਂਦੀ ਰਹੀ ਤੇ ਧਰਵਾਸ ਪ੍ਰਾਪਤ ਕਰਦੀ ਰਹੀ। ਉਸ ਸਮੇਂ ਦਿੱਲੀ ਵਿੱਚ ਪਲੇਗ ਦੀ ਮਹਾਂਮਾਰੀ ਫੈਲੀ ਹੋਈ ਸੀ ਤੇ ਇਸ ਨਾਲ ਦੁਖੀ ਲੋਕ ਗੁਰੂ ਜੀ ਦੀ ਮਿਹਰ ਮੁਲਾਕਾਤ ਲਈ ਆਏ। ਉਹ ਸਭ ਰਾਜ਼ੀ ਹੋ ਗਏ। ਰਾਮ ਰਾਏ ਆਪਣੇ ਸਿੱਖਾਂ ਦੀ ਗਿਣਤੀ ਘਟਣ ਤੇ ਗੁਰੂ ਜੀ ਪਾਸ ਵੱਡੀ ਗਿਣਤੀ ਵਿੱਚ ਚਲੇ ਜਾਣ ਤੇ ਬਹੁਤ ਭੜਕ ਉੱਠਿਆ ਤੇ ਮਨ ਵਿੱਚ ਕਹਿਣ ਲੱਗਾ, ਜੋ ਬੁਰਾਈ ਮੈਂ ਉਹਦੇ ਲਈ ਚਿਤਵੀ ਸੀ, ਉਹ ਤਾਂ ਉਹਦੇ ਲਈ ਲਾਭਦਾਇਕ ਸਿੱਧ ਹੋ ਗਈ। ਮੈਨੂੰ ਜ਼ਰੂਰ ਕੋਈ ਅਜਿਹੀ ਤਰਕੀਬ ਕਰਨੀ ਚਾਹੀਦੀ ਹੈ ਤਾਂ ਜੋ ਉਹ ਮੇਰੀ ਯੋਜਨਾ ਦੀ ਵਿਰੋਧਤਾ ਨਾ ਕਰ ਸਕੇ। ਅਗਲੇ ਦਿਨ ਬਾਦਸ਼ਾਹ ਦੇ ਪੁੱਤਰ ਦੇ ਆਉਣ ਦੀ ਸੂਚਨਾ ਦਿੱਤੀ ਗਈ। ਰਾਜਕੁਮਾਰ ਨੇ ਕਿਹਾ ਕਿ ਉਸ ਦਾ ਪਿਤਾ ਗੁਰੂ ਜੀ ਦੇ ਦਰਸ਼ਨ ਕਰਨ ਦਾ ਚਾਹਵਾਨ ਹੈ। ਗੁਰੂ ਜੀ ਨੇ ਉੱਤਰ ਦਿੰਦਿਆਂ ਕਿਹਾ ਕਿ ਉਹ ਬਾਦਸ਼ਾਹ ਨੂੰ ਨਾ ਮਿਲਣ ਦਾ ਕਾਰਨ ਪਹਿਲਾਂ ਹੀ ਦੱਸ ਚੁੱਕੇ ਨੇ। ਉਹਨਾਂ ਨੇ ਫਿਰ ਉਹ ਗੱਲ ਦੁਹਰਾਈ ਜੋ ਉਹਨਾਂ ਨੇ ਪਹਿਲਾਂ ਕਹੀ ਸੀ ਕਿ ਜੇ ਲੋੜ ਪਵੇ ਤਾਂ ਰਾਮ ਰਾਏ, ਜੋ ਕਿ ਦਰਬਾਰ ਵਿੱਚ ਹੀ ਹੈ, ਬਾਦਸ਼ਾਹ ਨਾਲ ਰਾਜਨੀਤਿਕ ਤੇ ਪ੍ਰਬੰਧਕ ਮਾਮਲਿਆਂ ਵਿੱਚ ਗੱਲਬਾਤ ਕਰੇਗਾ। ਜੇ ਬਾਦਸ਼ਾਹ ਨੂੰ ਧਰਮ ਉਪਦੇਸ਼ ਦੀ ਇੱਛਾ ਹੋਵੇ ਤਾਂ ਅਸੀਂ ਲਿਖਵਾ ਦਿਆਂਗੇ ਤੇ ਤੁਸੀਂ ਭਾਵੇਂ ਫਾਰਸੀ ਅੱਖਰਾਂ 'ਚ ਲਿਖ ਲੈਣਾ। ਜਦੋਂ ਉਹ ਇਹ ਸਮਝ ਕੇ ਇਹਨਾਂ ਉੱਪਰ ਅਮਲ ਕਰੇਗਾ ਤਾਂ ਗੁਰੂ ਨਾਨਕ ਦੀ ਉਸ ਨੂੰ ਰਹਿਮਤ ਪ੍ਰਾਪਤੀ ਹੋਵੇਗੀ ਤੇ ਉਹ ਖੁਸ਼ ਰਹੇਗਾ। ਇਹ ਉੱਤਰ ਸੁਣ ਕੇ ਸ਼ਹਿਜ਼ਾਦਾ ਹੈਰਾਨ ਰਹਿ ਗਿਆ ਤੇ ਕਹਿਣ ਲੱਗਾ ਕਿ ਗੁਰੂ ਜੀ ਸਮਰਾਟ ਲਈ ਉਪਦੇਸ਼ ਲਿਖ ਦੇਣ। ਗੁਰੂ ਜੀ ਨੇ ਫਿਰ ਉਸ ਨੂੰ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਲਿਖ ਕੇ ਬਾਦਸ਼ਾਹ ਦੇ ਉਧਾਰ ਲਈ ਲਿਖਵਾਇਆ। ਕਿਆ ਖਾਧੇ ਕਿਆ ਪੈਦੇ ਹੋਏ, ਜਾ ਮਨ ਨਹੀਂ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ ਕਿਆ ਮੈਦਾ ਕਿਆ ਮਾਸ। ਕਿਆ ਕੱਪੜ ਕਿਆ ਸੇਜ ਸੁਖਾਲੀ ਕੀਜੇ ਭੋਗ ਬਿਲਾਸ। ਕਿਆ ਲਸਕਰ ਕਿਆ ਨੇਵ ਖਵਾਸੀ ਆਵੇ ਮਹਿਲੀ ਵਾਸ। ਨਾਨਕ ਸੱਚੇ ਨਾਉ ਬਿਨ ਸਭੇ ਟੋਲ ਵਿਨਾਸ਼। ਸ਼ਹਿਜ਼ਾਦਾ ਇਹ ਸ਼ਬਦ ਲੈ ਕੇ ਆਪਣੇ ਪਿਤਾ ਪਾਸ ਚਲਾ ਗਿਆ ਤੇ ਉਹ ਇਹ ਸ਼ਬਦ ਸੁਣ ਕੇ ਬੜਾ ਪ੍ਰਭਾਵਿਤ ਹੋਇਆ। ਉਸ ਦੀ ਗੁਰੂ ਨੂੰ ਇਸਲਾਮ ਧਰਮ ਵਿੱਚ ਪ੍ਰਵੇਸ਼ ਕਰਾਉਣ ਦੀ ਇੱਛਾ ਤੇ ਦੋਵਾਂ ਭਰਾਵਾਂ ਦਾ ਵੈਰ ਵਧਾਉਣ ਦੀ ਚਾਅ ਨੇ ਉਸ ਨੂੰ ਅੰਨ੍ਹਾ ਕਰ ਦਿੱਤਾ। ਇੱਕ ਵਾਰ ਬਾਦਸ਼ਾਹ ਨੇ ਰਾਜਾ ਜੈ ਸਿੰਘ ਨਾਲ ਨਿੱਜੀ ਰੂਪ ਵਿੱਚ ਗੁਫ਼ਤਗੂ ਕਰਦਿਆਂ ਕਿਹਾ, ਤੁਸੀਂ ਤੇ ਹੋਰ ਲੋਕ ਵੀ ਗੁਰੂ ਜੀ ਦੀ ਬੜੀ ਸ਼ਲਾਘਾ ਕਰਦੇ ਹੋ ਤੇ ਕਹਿੰਦੇ ਹੋ ਕਿ ਉਸ ਪਾਸ ਕਰਾਮਾਤੀ ਸ਼ਕਤੀਆਂ ਨੇ। ਕੀ ਤੁਸਾਂ ਉਸ ਦੀ ਕਦੇ ਪਰਖ ਕੀਤੀ ਹੈ? ਜੇ ਪਹਿਲਾਂ ਅਜਿਹਾ ਕੁਝ ਨਹੀਂ ਕੀਤਾ ਤਾਂ ਹੁਣ ਜ਼ਰੂਰ ਕਰੋ। ਜੇ ਤੁਹਾਨੂੰ ਪਤਾ ਲੱਗੇ ਕਿ ਉਸ ਵਿੱਚ ਅਲੌਕਿਕ ਸ਼ਕਤੀ ਹੈ ਤਾਂ ਮੈਨੂੰ ਵੀ ਦੱਸਣਾ। ਰਾਜਾ ਜੈ ਸਿੰਘ ਨੇ ਉੱਤਰ ਦਿੱਤਾ ਕਿ ਅਜਿਹੇ ਪੁਰਖਾਂ ਦੀ ਪਰਖ ਕਰਨੀ ਔਖੀ ਹੈ, ਉਹਨਾਂ ਨਾਲ ਅਜਿਹਾ ਵਿਵਹਾਰ ਕਰਨਾ ਖ਼ਤਰਨਾਕ ਹੈ।
ਕਿਉਂ ਜੋ ਉਹ ਵਰ ਦੇਣ ਦੀ ਥਾਂ ਸ਼ਰਾਪ ਹੀ ਨਾ ਦੇ ਦੇਣ। ਪਰੰਤੂ ਬਾਦਸ਼ਾਹ ਸਲਾਮਤ ਦੇ ਹੁਕਮ ਮੁਤਾਬਿਕ ਮੈਂ ਉਹਨਾਂ ਦੀ ਪਰਖ ਲਈ ਕੋਈ ਵਿਉਂਤ ਬਣਾਵਾਂਗਾ। ਫਿਰ ਜੈ ਸਿੰਘ ਆਪਣੇ ਘਰ ਚਲਾ ਗਿਆ ਤੇ ਆਪਣੀ ਪਟਰਾਣੀ ਨਾਲ ਸਲਾਹ ਕਰਕੇ ਗੁਰੂ ਜੀ ਦੀ ਪਰਖ ਲਈ ਵਿਉਂਤ ਬਣਾਈ। ਪਟਰਾਣੀ ਨੇ ਉਦੋਂ ਦਾਸੀ ਦੇ ਕੱਪੜੇ ਪਾ ਲੈਣੇ ਸੀ ਤੇ ਦੂਸਰੀਆਂ ਰਾਣੀਆਂ ਦੇ ਪਿੱਛੇ ਦਾਸੀਆਂ ਵਿੱਚ ਹੀ ਬੈਠਣਾ ਸੀ। ਜਦੋਂ ਗੁਰੂ ਜੀ ਨੇ ਮਹਿਲ ਵਿੱਚ ਦਰਸ਼ਨ ਦੇਣ ਆਉਣਾ ਸੀ, ਜੇ ਗੁਰੂ ਜੀ ਉਦੋਂ ਪਟਰਾਣੀ ਨੂੰ ਪਛਾਣ ਲੈਣਗੇ ਤਾਂ ਇਹ ਇਸ ਗੱਲ ਦਾ ਪ੍ਰਮਾਣ ਹੋਵੇਗਾ ਕਿ ਸੱਚਮੁੱਚ ਉਹ ਅਜਿਹੀ ਸ਼ਕਤੀ ਹੈ ਜੋ ਉਹਦੇ ਪੈਰੋਕਾਰ ਉਹਨਾਂ ਨੂੰ ਸਮਝਦੇ ਨੇ। ਗੁਰੂ ਜੀ ਨੂੰ ਆਪਣੀ ਅਲੌਕਿਕ ਸ਼ਕਤੀ ਨਾਲ ਉਸ ਗੋਂਦ ਦੀ ਜਾਣਕਾਰੀ ਹੋ ਗਈ ਸੀ। ਸੰਤਾਂ ਸਾਧੂਆਂ ਨੇ ਜਿਸ ਕਰਾਮਾਤੀ ਸ਼ਕਤੀ ਦਾ ਭੇਦ ਹੀ ਦੇਣਾ ਹੁੰਦਾ, ਉਹਦਾ ਵਿਖਾਵਾ ਲੋਕਾਂ ਸਾਹਮਣੇ ਕਰਨਾ ਪਵੇ, ਤਾਂ ਇਹ ਸੋਚ ਕੇ ਉਹ ਬੜੇ ਉਦਾਸ ਹੋ ਗਏ। ਜਦੋਂ ਜੈ ਸਿੰਘ ਉਹਨਾਂ ਨੂੰ ਆਪਣੇ ਮਹਿਲ ਵਿੱਚ ਲੈ ਜਾਣ ਲਈ ਆਇਆ ਤਾਂ ਪਹਿਲਾਂ ਉਹਨਾਂ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ। ਫਿਰ ਜ਼ੋਰ ਦੇਣ 'ਤੇ ਗੁਰੂ ਜੀ ਨੇ ਜੈ ਸਿੰਘ ਨੂੰ ਆਉਣ ਦੀ ਆਗਿਆ ਦੇ ਦਿੱਤੀ। ਜੈ ਸਿੰਘ ਨੇ ਬੜੇ ਸਤਿਕਾਰ ਨਾਲ ਕਿਹਾ ਕਿ ਉਹਦੀਆਂ ਰਾਣੀਆਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀਆਂ ਨੇ। ਜਦੋਂ ਗੁਰੂ ਜੀ ਨੇ ਜੈ ਸਿੰਘ ਦਾ ਸੱਦਾ ਪ੍ਰਵਾਨ ਕਰਕੇ ਮਹਿਲਾਂ 'ਚ ਗਏ ਤਾਂ ਉੱਥੇ ਬਹੁਤ ਸਾਰੀਆਂ ਇਸਤਰੀਆਂ ਸਵਾਗਤ ਵਿੱਚ ਖੜ੍ਹੀਆਂ ਵੇਖੀਆਂ। ਗੁਰੂ ਜੀ ਨੂੰ ਸਭ ਤੋਂ ਮੂਹਰੇ ਖੜ੍ਹੀ ਰਾਣੀ ਨੂੰ ਸੋਟੀ ਨਾਲ ਛੋਹਿਆ ਤੇ ਕਿਹਾ ਕਿ ਤੁਸੀਂ ਪਟਰਾਣੀ ਨਹੀਂ ਹੋ। ਇਸ ਤਰ੍ਹਾਂ ਉਹਨਾਂ ਨੇ ਹਰਮ ਦੀਆਂ ਹੋਰਨਾਂ ਇਸਤਰੀਆਂ ਨਾਲ ਐਵੇਂ ਕਰਕੇ ਉਹਨਾਂ ਨੂੰ ਅਸਵੀਕ੍ਰਿਤ ਕੀਤਾ। ਅਖੀਰ ਵਿੱਚ ਭੇਸ ਬਦਲਣ ਦੇ ਬਾਵਜੂਦ ਉਹਨਾਂ ਪਟਰਾਣੀ ਨੂੰ ਪਛਾਣ ਲਿਆ, ਜੋ ਸਭ ਦੇ ਪਿੱਛੇ ਖੜ੍ਹੀ ਸੀ, ਤੇ ਕਿਹਾ ਕਿ ਤੁਸੀਂ ਪਟਰਾਣੀ ਹੋ। ਉਹ ਆਪਣੇ ਨੌਕਰਾਂ ਵਾਲੇ ਭੇਸ ਵਿੱਚ ਹੋਣ ਤੇ ਪਛਾਣੀ ਜਾਣ ਕਰਕੇ ਬੜੀ ਪ੍ਰਸੰਨ ਹੋਈ। ਗੁਰੂ ਜੀ ਨੇ ਰਾਜੇ ਵੱਲੋਂ ਪਰਖ ਕੀਤੇ ਜਾਣ ਦੇ ਹਵਾਲੇ ਨਾਲ ਕਿਹਾ, ਗੁਰੂ ਨਾਨਕ ਦੀ ਸਦਾ ਉਹਨਾਂ 'ਤੇ ਅਪਾਰ ਖੁਸ਼ੀ ਹੋਵੇਗੀ ਜੋ ਅਟੁੱਟ ਸ਼ਰਧਾ ਰੱਖਦੇ ਨੇ। ਉਹ ਸਦਾ ਹੀ ਉਹਨਾਂ ਦੇ ਅੰਗ ਸੰਗ ਰਹਿ ਕੇ ਸਹਾਈ ਹੋਣਗੇ ਤੇ ਪਰਮਾਤਮਾ ਉਹਨਾਂ ਨੂੰ ਇਸ ਜਹਾਨ ਵਿੱਚ ਵੀ ਤੇ ਅਗਲੇ ਜਹਾਨ ਵਿੱਚ ਵੀ ਪ੍ਰੇਮ ਕਰੇਗਾ। ਜਿਸ ਦੇ ਮਨ ਵਿੱਚ ਸ਼ੰਕੇ ਕਾਰਨ ਦੁਚਿੱਤੀ ਹੈ, ਉਹ ਸੱਚਾ ਸ਼ਰਧਾਲੂ ਨਹੀਂ ਹੈ। ਜੋ ਘਮੰਡ ਕਾਰਨ ਆਪਣੇ ਆਪ ਨੂੰ ਬਹੁਤ ਉੱਚੀ ਪਦਵੀ 'ਤੇ ਸਮਝਦਾ ਹੈ, ਉਹ ਉੱਚੀ ਚੋਟੀ ਤੋਂ ਜ਼ਰੂਰ ਇੱਕ ਦਿਨ ਧਰਤੀ 'ਤੇ ਡਿੱਗੇਗਾ। ਉਹਦੇ ਵਿੱਚ ਪ੍ਰਭੂ ਪ੍ਰੇਮ ਨਹੀਂ ਉਪਜਦਾ ਤੇ ਉਸ ਨੂੰ ਮੁਕਤੀ ਦਾ ਫਲ ਪ੍ਰਾਪਤ ਨਹੀਂ ਹੁੰਦਾ। ਇਸ 'ਤੇ ਰਾਜਾ ਜੈ ਸਿੰਘ ਤੇ ਉਹਦੀਆਂ ਰਾਣੀਆਂ ਨੇ ਗੁਰੂ ਜੀ ਦੀ ਪਾਵਨਤਾ ਪ੍ਰਵਾਨ ਕਰ ਲਈ। ਧੰਨਵਾਦ ਜੀ।